ਭਈਏ ਭਜਾਓ, ਪੰਜਾਬ ਬਚਾਓ। ਤੁਸੀਂ ਫੋਕੇ ਨਾਰੇ ਲਾਉਣ ਜੋਗੀ ਹੋ, ਪਰ ਚੀਜ਼ਾਂ ਤੁਸੀਂ ਉਹਨਾਂ ਤੋਂ ਹੀ ਖਰੀਦਣੀਆਂ ਪਸੰਦ ਕਰਦੇ ਹੋ। ਆਹ ਸਰਦਾਰ ਬਾਈ ਨੇ ਫੈਕਟਰੀ ਲਾਈ ਆ ਟਾਈਲਾਂ ਦੀ। ਟਾਈਲਾਂ ਪੂਰੀਆਂ ਗਾਰੰਟੀ ਵਾਲੀਆਂ ਨੇ ਬਾਈ, ਸੱਟ ਕੇ ਦਿਖਾ, ਟੁੱਟਦੀ ਤਾਂ ਨਹੀਂ?
ਨਾ ਜੀ ਵੀਰੇ ਜੀ।
ਆਹ ਵੇਖੋ, ਇਹ ਲੈ ਆਹ ਲਓ ਜੀ, ਆਈਆ ਕੋਈ ਤੇੜ ਤਸੱਲੀ ਬਖਸ਼ ਕੰਮ।
ਛੱਡ ਦੇ ਵਿੱਚ, ਛੱਡ ਦੇ। ਅਸੀਂ ਵੀ ਚੜ ਜੀਏ।
ਚੜ ਜਾਓ, ਚੜ ਜਾਓ।
ਆ ਜਾਓ ਮੁੰਡਿਓ।
ਕਹਿੰਦੇ ਇਹ ਟੁੱਟ ਜਾਂਦੀ ਆ। ਆਹ ਦੇਖੋ ਜੀ, ਪੰਜ ਛੇ ਬੰਦੇ ਚੜੇ ਖੜੇ ਨੇ, ਕੁਝ ਨਹੀਂ ਹੁੰਦਾ ਹੈਗਾ। ਇੱਕ ਟਾਈਲਾਂ ਹੁੰਦੀਆਂ ਸੀ ਸਿੱਧੀਆਂ, ਉਹ ਲੀਕ ਹੋ ਜਾਂਦੇ ਸੀ, ਇਹਦਾ ਸਮੱਸਿਆ ਸੀ। ਪਰ ਆਹ ਜਿਹੜੀਆਂ ਟਾਈਲਾਂ ਨੇ, ਨੇੜੇ ਕਰਕੇ ਦਿਖਾ ਦੇ, ਇਹ ਜੁਆਇੰਟ ਵਾਲੀਆਂ ਨੇ, ਜਾਣੀ ਕਿ ਜੋੜ ਪੈਂਦਾ ਹੈਗਾ, ਇਹਨਾਂ ਨੂੰ ਕੁਝ ਨਹੀਂ ਹੁੰਦਾ, ਕੋਈ ਲੀਕ ਦੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਸਾਈਜ਼ ਸਾਰੇ ਮਿਲ ਜਾਣਗੇ ਬਈ?
ਸਾਰੇ ਵੀਰੇ।
ਇਹਦੇ 'ਚ ਤਾਰ ਵਗੈਰਾ ਕਿਹੜੀ ਪਾਉਣੇ ਹੋ ਬਈ?
ਪੱਕੀ ਹਾਰਡ ਤਾਰ ਆ ਵੀਰੇ।
ਆਹ ਤਾਰ ਪਾਉਂਦੇ ਨੇ ਬਾਈ ਉਰੀ ਪੱਕੀ। ਤੇ ਮਿਲਣਗੀਆਂ ਇਹ ਟਾਈਲਾਂ ਕਿੱਥੋਂ? ਸਲੇਮਪੁਰ, ਨੇੜੇ ਸ਼ੇਰਪੁਰ। ਜੇ ਤੁਸੀਂ ਵੀ ਇਹ ਟਾਈਲਾਂ ਲੈਣ ਨੇ, ਜਰੂਰ ਸੰਪਰਕ ਕਰ ਸਕਦੇ ਹੋਗੇ। ਬਰੇਤੀ ਵਗੈਰਾ ਕਿਹੜੀ ਵਰਤਦੇ ਹੋ ਬਾਈ?
ਕਰਨਾਲ ਦੀ ਆ ਵੀਰੇ ਜੀ।
ਪਿਓਰ ਬਰੇਤੀ ਵਰਤਦੇ ਹੋਗੇ?
ਪਿਓਰ ਬਰੇਤੀ, ਪਿਓਰ ਬਜਰੀ ਜੀ।
ਤੇ ਕਿੰਨੇ ਇੱਕ ਦਾ ਮਾਲ ਪਾਉਣੇ ਹੋਗੇ?
ਦੋ ਇੱਕ ਦਾ ਵੀਰੇ ਜੀ।
ਸੋ ਕਿਸੇ ਨੇ ਵੀ ਸਲੇਟਾਂ ਲੈਣ ਨੇ ਬਈ, ਇਹ ਲੈਂਟਰ ਨਾਲੋਂ ਬਹੁਤ ਸਸਤੀਆਂ ਪੈਂਦੀਆਂ ਨੇ। ਕਿਸੇ ਨੇ ਤੂੜੀ ਵਾਲਾ ਪਾਉਣਾ, ਕਿਸੇ ਨੇ ਕੋਈ ਖੇਤ ਹੋਰ ਕੋਠਾ ਪਾਉਣਾ, ਜਾਂ ਕਿਸੇ ਨੇ ਘਰ ਵੀ ਪਾਉਣਾ, ਇਹਨਾਂ ਦਾ ਪਾ ਲਓ ਤੁਸੀਂ, ਬ- ਨਾਲ ਤਾਂ ਪੈਸਾ ਬਚਾ ਲਓਗੇ, ਨਾਲੇ ਸੇਫਟੀ ਮਹਿਸੂਸ ਕਰੋਗੇ। ਕਈ ਵਾਰ ਆਪਾਂ ਚਾਦਰਾਂ ਜਿਹਾ ਪਾ ਕੇ ਪੰਗਾ ਖੜਾ ਕਰ ਲੈਂਦੇ ਆ, ਜਦੋਂ ਹਨੇਰੀ ਆਉਂਦੀ ਆ ਸਾਰੇ ਕੁਝ ਇਕੱਠਾ ਕਰਕੇ ਲੈ ਜਾਂਦੀ ਹੈਗੀ। ਹੁਣ ਉਹ ਚਾਦਰਾਂ ਨਾ ਪਾਓ, ਆਹ ਚੀਜ਼ਾਂ ਪਾਓ। ਬਾਕੀ ਬਾਈ ਤਿਆਰ ਕਰਦਾ, ਜੇ ਕਿਸੇ ਨੇ ਕੋਲੇ ਬਹਿ ਕੇ ਤਿਆਰ ਕਰਵਾਉਣੀ ਹੁਣ?
ਕੋਲੇ ਬਹਿ ਕੇ ਤਿਆਰ ਕਰ ਲੈਣ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੈ ਵੀਰ ਜੀ।
ਆਹ ਚੱਕੋ ਜੀ, ਲਵੇ ਬਹਿ ਕੇ ਵੀ ਤੁਸੀਂ ਮਟੀਰੀਅਲ ਪਵਾ ਸਕਦੇ ਹੋ। ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਆਪਣਾ ਪੰਜਾਬੀ ਭਰਾ ਇਸ ਤਰ੍ਹਾਂ ਕੰਮ ਕਰਦਾ ਨਾ, ਆਪਣਾ ਹੱਕ ਬਣਦਾ ਉਹਦੀ ਸਪੋਰਟ ਕਰੀਏ, ਨਾ ਕਿ ਲੱਤਾਂ ਖਿੱਚੀਏ। ਹੁਣ ਵੇਖਦੇ ਹਾਂ ਸਪੋਰਟ ਕਰਨ ਲਈ ਵੀਡੀਓ ਕੌਣ ਕੌਣ ਸ਼ੇਅਰ ਕਰਦਾ। ਧੰਨਵਾਦ ਜੀ।